आज अंतरराष्ट्रीय योग दिवस है पूरे संसार ਨੂੰ پورے विश्व ਨੂੰ ਭਾਰਤ ਨੇ ਜੀਵਨ گزارਨ ਦਾ ਇੱਕ ਬਿਹਤਰ ਸੰਦੇਸ਼ ਦਿੱਤਾ ਹੋਇਆ ਕਿਸ ਤਰੀਕੇ ਨਾਲ ਬੰਦਾ ਸਵਸਥ ਰਹਿ ਸਕਦਾ ਆਪਣੇ ਸ਼ਰੀਰ ਨੂੰ ਸਵਸਥ ਰੱਖ ਸਕਦਾ ਤੇ ਆਪਣੇ ਮਨ ਨੂੰ ਸਵਸਥ ਰੱਖ ਸਕਦਾ ਹੈਗਾ ਇਹਦਾ ਇਸ ਤੋਂ ਬਿਹਤਰ ਕੋਈ ਸੰਦੇਸ਼ ਨਹੀਂ ਹੋ ਸਕਦਾ ਯੋਗ ਸਾਡੀ ਦੇ ਨੇ ਪੂਰੇ विश्व ਨੂੰ ਸਾਡੇ ਪੂਰੇ ਸੰਸਾਰ ਨੂੰ ਆਪਾਂ ਸਾਡੇ ਰਿਸ਼ੀਆ ਮਹਾਪੁਰਸ਼ਾਂ ਨੇ ਜਿਸ ਤਰੀਕੇ ਨਾਲ ਕੰਟਰੀਬਿਊਟ ਕੀਤਾ ਹੈ ਉਹਦੇ ਵਿੱਚ ਇੱਕ ਸਭ ਤੋਂ ਵੱਡੇ ਕੰਟਰੀਬਿਊਸ਼ਨ ਵਿੱਚੋਂ ਇੱਕ ਯੋਗ ਹੈਗਾ ਤੇ ਮੈਂ ਅੱਜ ਦੇ ਦਿਨ 'ਚ ਸਾਰੇ ਨੂੰ ਬੜੀ ਮੁਬਾਰਕਬਾਦ ਵੀ ਦੇਣਾ ਚਾਹਣਾ ਨਾਲ ਹੀ ਮੈਂ ਕਹਿਣਾ ਚਾਹਣਾ ਕਿ ਅੱਜ ਦੇ ਦਿਨ ਦਾ ਯੋਗ ਦਾ ਇਸਤੇਮਾਲ ਇਨਸਾਨ ਨੂੰ ਆਪਣੇ ਸ਼ਰੀਰ 'ਚ ਆਪਣੇ ਜੀਵਨ 'ਚ ਜਿਹੜੇ ਵਿਕਾਰ ਨੇ ਉਹਨੂੰ ਦੂਰ ਕਰਨ ਲਈ ਵੀ ਕਰਨਾ ਚਾਹੀਦਾ ਹੈ ਆਪਣੇ ਮਨ ਨੂੰ ਇਕੱਠਾ ਕਰਨਾ ਚਾਹੀਦਾ ਹੈਗਾ ਇੱਕ ਥਾਂ ਤੇ ਫੋਕਸ ਕਰਨਾ ਚਾਹੀਦਾ ਹੈ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਰੱਬ ਦਾ ਕਿ ਉਸਨੇ ਸਾਨੂੰ ਇੱਕ ਬਹੁਤ ਸੁੰਦਰ ਜੀਵਨ ਦਿੱਤਾ ਬਹੁਤ ਸੁੰਦਰ ਸਰੀਰ ਤੇ ਵਿਅਕਤੀਤਵ ਦਿੱਤਾ ਆਸ-ਪਾਸ ਖੁਸ਼ੀਆਂ ਦਿੱਤੀਆਂ ਆ ਜਿਹੜੀ ਖੁਸ਼ੀਆਂ ਹੈਗੀਆਂ ਇਹਦਾ ਅਹਿਸਾਸ ਕਰਨਾ ਤੇ ਇਹਨੂੰ ਬੁਨਿਆਦ ਬਣਾ ਕੇ ਜੀਵਨ ਅੱਗੇ ਗਿਣਾ ਇਹੀ ਸਾਡਾ ਯੋਗ ਹੈਗਾ ਇਸੀ ਯੋਗਦਾਨ ਲਈ ਸਾਨੂੰ ਮਾਣ ਹੈਗਾ ਕਿ ਆਪਾਂ ਪੂਰੇ ਵਿਸ਼ਵ ਵਿੱਚ ਇੱਕ ਨਵਾਂ ਸੰਦੇਸ਼ ਦੇਣ ਵਿੱਚ ਕਾਮਯਾਬ ਹੋਏ ਇਦਾਂ ਹੀ ਕਿਹੜਾ ਯੋਗ ਹੈ ਪੀਪੀ ਦੇ ਵਿੱਚ ਚੱਲਦਾ ਰਹੇਗਾ ਇਹ ਲਗਾਤਾਰ ਚੱਲਦਾ ਰੰਦਾ ਸਾਡੇ ਟ੍ਰੇਨਿੰਗ ਦਾ ਹਿੱਸਾ ਹੈ ਆਪਾਂ ਇਸ ਟ੍ਰੇਨਿੰਗ 'ਚ ਯੋਗ ਲਗਾਤਾਰ ਕਰਵਾਉਣੇ ਹੈਗੇ ਤਾਂ ਕਿ ਸਾਡੇ ਟ੍ਰੇਨੀਜ਼ ਜਿਹੜੇ ਹੈਗੇ ਆਗੇ ਕਿਸ ਤਰੀਕੇ ਨਾਲ ਇਹਨਾਂ ਨੇ ਜੀਵਨ ਬਿਤਾਣਾ ਹੈ ਉਹਦਾ ਸੰਦੇਸ਼ ਉਹਦੀ ਟ੍ਰੇਨਿੰਗ ਨੂੰ ਹਾਸਲ ਹੋ ਸਕੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ ਯੂਥ ਨੂੰ ਕਿ ਆਜ ਦਾ ਦਿਨ ਦਾ ਇਸਤੇਮਾਲ ਕਰੋ ਯੋਗ ਦਾ ਇਸਤੇਮਾਲ ਇਨਸਾਨ ਨੂੰ ਸ਼ੁਕਰਗੁਜ਼ਾਰੀ ਲਈ ਕਰਨਾ ਚਾਹੀਦਾ ਆਪਣੇ ਮਨ ਨੂੰ ਕਾਬੂ ਕਰਨ ਲਈ ਕਰਨਾ ਚਾਹੀਦਾ ਇਹ ਜਿਹੜੇ ਨਸ਼ੇ ਆ ਦੂਸਰੀ ਹੋਰ ਜਿਹੜੀ ਕੁਰੀਤیاں ਫੈਲੀਆਂ ਹੋਈਆਂ ਨੇ ਇਹਦੇ ਤੇ ਕਾਬੂ ਪਾਉਣ ਵਿੱਚ ਯੋਗ ਸਾਨੂੰ ਯੋਗਦਾਨ ਦੇ ਸਕਦਾ ਹੈਗਾ ਇਹਨੂੰ ਇਸਤੇਮਾਲ ਕਰੋ ਦੁਨੀਆ ਦੀ ਹੋਰ ਕੋਈ ਸ਼ੈ ਇਸਤਮਾਲ ਨਾ ਕਰੋ ਜਿਹੜੀ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੋਵੇ ਸਿਹਤਮੰਦ ਰਹੋ ਤੇ ਜੀਵਨ ਵਿੱਚ ਖੁਸ਼ਹਾਲ ਰਹੋ